ਨਰਕਾਂ ਵਿੱਚ ਪੈਣਗੇ ਉਹ। ਉਹਨਾਂ ਨੂੰ ਪਤਾ ਨਹੀਂ ਹਜੇ ਵੀ ਅਸੀਂ ਜਿਨ੍ਹਾਂ ਦੀ ਨਿੰਦਿਆ ਕਰ ਰਹੇ ਹਾਂ, ਉਹ ਕਿੱਡੀ ਵੱਡੀ ਮਹਾਨ ਹਸਤੀ ਹੈ, ਕਿੱਡਾ ਵੱਡਾ ਜੀਵਨ ਹੈ ਉਹ ਸਾਧੂ ਦਾ। ਅਸੀਂ ਤਾਂ ਨਿੰਦਿਆ ਦੇ ਵਿੱਚ ਲੱਗੇ ਰਹੇ, ਸੰਤ ਨਾ ਜੀ ਕਹੋ ਜੀ, ਆ ਜੀ ਵਾਹ ਜੀ, ਫਲਾਣਾ ਜੀ, ਢਿਮਕਾਣਾ ਜੀ। ਪਿਆਰਿਓ, ਮਹਾਰਾਜ ਬਾਣੀ ਵਿੱਚ ਸਭ ਕੁਝ ਸਪਸ਼ਟ ਕਰਦੇ। ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਉਹਨੂੰ ਪਰਮੇਸ਼ਰ ਦੀ ਮਾਰ ਪੈ ਜਾਂਦੀ ਹੈ ਜਿਹੜਾ ਸੰਤ ਦੀ ਨਿੰਦਿਆ ਕਰੇ। ਇਹ ਬਾਣੀ ਦਾ ਫਰਮਾਨ ਹੈ। ਇੱਕ ਨਿੰਦਕ ਨੇ ਤਾਂ ਲੋਹੜਾ ਹੀ ਕਰ ਦਿੱਤਾ, ਕਹਿੰਦਾ ਜੇ ਮੇਰਾ ਵੱਸ ਚੱਲੇ ਨਾ ਮੇਰਾ, ਕਹਿੰਦਾ ਆ ਗੁਰੂ ਅਰਜਨ ਦੇਵ ਮਹਾਰਾਜ ਨੇ ਕਹਿੰਦਾ ਸੰਤਾਂ ਦੀ ਐਡੀ ਉਪਮਾ ਕਰਤੀ, ਐਡੀ ਉਪਮਾ ਕਰਤੀ ਸੁਖਮਨੀ ਸਾਹਿਬ ਵਿੱਚ। ਵੇਖੋ ਇਹ ਨਿੰਦਕਾਂ ਦੇ, ਇਹਨਾਂ ਦੇ ਹਿਰਦੇ ਵੇਖੋ ਕੈਸੇ ਆ ਨਿੰਦਕਾਂ ਦੇ। ਕਹਿੰਦਾ ਜੇ ਮੇਰਾ ਵੱਸ ਚੱਲੇ ਤਾਂ ਮੈਂ ਸੁਖਮਨੀ ਸਾਹਿਬ ਵਿੱਚੋਂ ਸੰਤਾਂ ਦੀ ਸਾਰੀ ਅਸ਼ਟਪਦੀ ਬਾਹਰ ਕੱਢ ਦਿਆਂ। ਦੇਖੋ ਐਡੇ ਜਿਗਰੇ ਇਹਨਾਂ ਲੋਕਾਂ ਦੇ। ਕਹਿੰਦਾ ਜੇ ਮੇਰਾ ਵੱਸ ਚੱਲੇ, ਸੁਖਮਨੀ ਸਾਹਿਬ ਵਿੱਚੋਂ ਮੈਂ ਸੰਤਾਂ ਦੀ ਅਸ਼ਟਪਦੀ ਸਾਰੀ ਕੱਢ ਦਿਆਂ। ਉਹ ਭਲਿਆ, ਤੂੰ ਆਪਣੀ ਸੁੱਖ ਮਨਾ, ਉਹ ਜੇ ਕਿਤੇ ਗੁਰੂ ਦੀ ਮਾਰ ਪੈ ਗਈ ਤਾਂ ਤੈਨੂੰ ਖਹਿੜਾ ਨਹੀਂ ਛੁੱਟਣਾ, ਪਤਾ ਨਹੀਂ ਕਿੰਨੇ ਜਨਮ ਲੱਗ ਜਾਣ ਤੇਰੇ। ਸਾਨੂੰ ਭੈ ਤੇ ਹੋਵੇ ਮਹਾਰਾਜ ਦਾ। ਹਾਂ, ਸੰਤ ਨੂੰ ਸੰਤ ਕਿਹਾ ਮਹਾਰਾਜ ਨੇ, ਬਾਣੀ ਵਿੱਚ ਵੀ ਸੰਤ ਨੂੰ ਸੰਤ ਕਿਹਾ, ਪਖੰਡੀਆਂ ਨੂੰ ਕੋਈ ਸੰਤ ਨਹੀਂ ਕਿਹਾ ਮਹਾਰਾਜ ਨੇ। ਇਹ ਅਵਸਥਾ ਹੈ, ਉਹ ਜ਼ਰੂਰੀ ਨਹੀਂ ਹੈ ਵੀ ਲੰਮੇ ਚੋਲੇ ਵਾਲਿਆਂ ਦੀ ਅਵਸਥਾ ਹੁੰਦੀ ਹੈ, ਉਹ ਸਾਦੇ ਲਿਬਾਸ ਵਾਲਿਆਂ ਦੀ ਵੀ ਹੁੰਦੀ ਹੈ, ਇਹ ਜ਼ਰੂਰੀ ਨਹੀਂ। ਬਾਬਾ ਗੁਰਦੀਪ ਸਿੰਘ ਜੀ ਕਿੰਨਾ ਕੁ ਹਾਰ ਸ਼ਿੰਗਾਰ ਕਰਦੇ ਸੀ, ਸਾਦਾ ਜੀਵਨ ਸੀ ਉਹਨਾਂ ਦਾ। ਆ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਨਾ ਵੀ ਸਾਡੇ ਵਰਗਾ ਹੈ ਹੀ ਕੋਈ ਨਹੀਂ, ਉਹ ਕਿਸੇ ਵੇਲੇ ਉਹ ਵੀ ਸੰਤਾਂ ਵਿੱਚੋਂ ਹੀ ਜਾ ਕੇ ਫਿਰ ਮੁੜ ਕੇ ਬਾਬੇ ਬਾਬੇ ਕਹਿ ਕੇ ਭੰਡਦੇ ਫਿਰਦੇ ਆ। ਤੇ ਪਤਾ ਤੇਰਾ ਨੂੰ ਆਪਣਾ ਵੀ ਤੂੰ ਵੀ ਭਾਈ ਕਿੱਥੋਂ ਆਇਆ, ਤੇ ਤੈਨੂੰ ਇੰਨਾ ਤਾਂ ਪਤਾ ਹੋਵੇ ਵੀ ਸੰਤ ਹੁੰਦਾ ਕੌਣ ਹੈ। ਸੋ ਇਸ ਲਈ ਪਿਆਰਿਓ, ਇਹਨਾਂ ਨਿੰਦਕਾਂ ਦੀਆਂ ਗੱਲਾਂ ਸੁਣਨ ਦੀ ਕੋਈ ਲੋੜ ਨਹੀਂ। ਜਿਹੜੇ ਕਿਤੇ ਇਹੋ ਜਿਹੇ ਕੋਈ ਸਿਰਫਿਰੇ ਮਿਲੇ, ਉਹਨਾਂ ਨਾਲ ਕੋਈ ਸਾਂਝ ਪਾਉਣ ਦੀ ਲੋੜ ਨਹੀਂ। ਪੜ੍ਹ ਅੱਖਰ ਇਹੋ ਬੁਝੀਐ, ਮੂਰਖੈ ਨਾਲ ਨਾ ਲੁਝੀਐ। ਲੋੜ ਹੀ ਕੀ ਹੈ ਸਾਨੂੰ ਕਿਸੇ ਨਾਲ ਸੰਗਤ ਦਾ? ਜੇ ਕੋਈ ਇਦਾਂ ਦਾ ਸਾਨੂੰ ਮਿਲ ਵੀ ਜਾਂਦਾ ਹੈ ਤੇ ਕਹਿ ਭਾਈ ਤੂੰ ਆਪਣੇ ਘਰ ਰਾਜੀ ਤੇ ਸਾਨੂੰ ਸੰਤਾਂ ਨਾਲ ਹੀ ਰਹਿਣ ਦੇ, ਤੂੰ ਨਹੀਂ ਆਉਣਾ ਨਾਲ, ਤੈਨੂੰ ਕਿਹੜਾ ਅਸੀਂ ਕਿਹਾ? ਪਰ ਆਖਰਕਾਰ ਤੈਨੂੰ ਝੁਕਣਾ ਪਏਗਾ। ਕਿਉਂ? ਕਿਉਂਕਿ ਬਾਣੀ ਦਾ ਜੋ ਫਰਮਾਨ ਹੈ, ਉਹ ਬਾਣੀ ਅਨੁਸਾਰ ਜੀਵਨ ਜੀਦਾ ਹੈ।
ਸਾਰੀ ਜ਼ਿੰਦਗੀ ਸਾਧੂ ਦੇ ਜੀਵਨ ਵਿੱਚ ਬਹੁਤ ਵੱਡੀਆਂ ਬਖਸ਼ਿਸ਼ਾਂ ਹੁੰਦੀਆਂ। ਇੱਕ ਵਾਰ ਸੰਤ ਬਾਬਾ ਨੰਦ ਸਿੰਘ ਜੀ ਮਹਾਂਪੁਰਖ ਕਲੇਰਾਂ ਵਾਲੇ, ਨਾਨਕਸਰ ਵਾਲੇ, ਕੋਈ ਪ੍ਰੇਮੀ ਕਹਿੰਦੇ ਉਹਨਾਂ ਕੋਲ ਚਲਿਆ। ਕਹਿੰਦਾ ਮਹਾਂਪੁਰਖੋ ਕਿਰਪਾ ਕਰ ਦਿਓ, ਮੈਨੂੰ ਨਾਮ ਮਿਲ ਜਾਵੇ। ਦੋ ਤਿੰਨ ਵਾਰ ਗਿਆ, ਮਹਾਂਪੁਰਖ ਕਹਿੰਦੇ ਚੱਲ ਚੰਗਾ ਜਾ, ਤੈਨੂੰ ਨਾਮ ਮਿਲ ਜਾਏਗਾ। ਉਹ ਚਲਿਆ ਗਿਆ। ਮਹਾਂਪੁਰਖਾਂ ਦੇ ਬਚਨ ਸੀ, ਹੁਣ ਐਡੀ ਕਮਾਈ ਵਾਲਾ ਸਾਧੂ ਹੈ ਤੇ ਉਹਦੇ ਬਚਨ ਕਿਤੇ ਅਜਾਈਂ ਥੋੜੀ ਜਾਣਗੇ। ਉਹ ਘਰੇ ਆਪਣੇ ਗਿਆ, ਜਦੋਂ ਹਰ ਰੋਜ਼ ਨਿਤਨੇਮ ਕਰਕੇ ਬਹਿੰਦਾ ਚੌਕੜਾ ਮਾਰ ਕੇ, ਉਹਦੇ ਅੰਦਰ ਸੁਰਤੀ ਜੁੜ ਜਾਂਦੀ ਹੈ। ਸੁਰਤੀ ਜੁੜਦੀ ਹੈ, ਹਰ ਰੋਜ਼ ਜੁੜਦੀ ਗਈ, ਜੁੜਦੀ ਗਈ। ਬੜਾ ਆਨੰਦ ਲਿਆ ਉਹਨੇ, ਬਹੁਤ ਆਨੰਦ ਉਹਨੂੰ ਆਇਆ। ਕੁਝ ਸਮਾਂ ਬੀਤਿਆ, ਮਹੀਨਾ 2 ਮਹੀਨੇ, ਸ਼ਾਇਦ ਮੈਂ ਗਲਤ ਨਾ ਹੋਵਾਂ ਜੋ ਸੁਣਨ ਵਿੱਚ ਆਇਆ। ਕਹਿੰਦੇ ਥੋੜੇ ਸਮੇਂ ਬਾਅਦ ਜਦੋਂ ਰਸ ਆਉਣਾ ਬੰਦ ਹੋ ਗਿਆ, ਉਹ ਫੇਰ ਮਹਾਂਪੁਰਖਾਂ ਕੋਲ ਚਲਿਆ ਗਿਆ। ਤੇ ਮਹਾਂਪੁਰਖੋ ਬੜੀ ਕਿਰਪਾ ਰਹੀ, ਥੋੜਾ ਸਮਾਂ ਤਾਂ ਚੱਲਦਾ ਰਿਹਾ, ਪਰ ਹੁਣ ਉਹ ਰਸ ਆਉਣਾ ਫੇਰ ਬੰਦ ਹੋ ਗਿਆ। ਮਹਾਰਾਜ ਕਿਰਪਾ ਕਰ ਦਿਓ, ਨਾਮ ਚੱਲ ਪਵੇ। ਮਹਾਂਪੁਰਖ ਕਹਿੰਦੇ ਚੰਗਾ ਚੱਲ ਪਏਗਾ, ਜਾ। ਉਹ ਚਲਿਆ ਗਿਆ। ਮਹਾਂਪੁਰਖਾਂ ਦੇ ਬਚਨਾਂ ਨਾਲ ਫੇਰ ਨਾਮ ਚੱਲ ਪਿਆ। ਜਪਦਾ ਗਿਆ, ਜਪਦਾ ਗਿਆ, ਕਾਫੀ ਸਮਾਂ ਬਤੀਤ ਹੋ ਗਿਆ। ਜਦੋਂ ਥੋੜੇ ਸਮੇਂ ਤੋਂ ਬਾਅਦ ਰਸ ਆਉਣਾ ਫੇਰ ਬੰਦ ਹੋ ਗਿਆ, ਤੀਸਰੀ ਵਾਰ ਫੇਰ ਪਹੁੰਚ ਗਿਆ ਮਹਾਂਪੁਰਖਾਂ ਕੋਲ। ਕਹਿੰਦੇ ਫੇਰ ਆ ਗਿਆ। ਕਹਿੰਦੇ ਮਹਾਰਾਜ ਉਹ ਆਨੰਦ ਰਸ ਆਉਣਾ ਫੇਰ ਬੰਦ ਹੋ ਗਿਆ। ਉਹ ਕਹਿੰਦੇ ਸਾਰੀ ਉਮਰ ਮੇਰੇ ਤੋਂ ਹੀ ਲਾਭ ਲਈ ਜਾਣਾ, ਕੋਈ ਆਪ ਵੀ ਕਰਨਾ ਹੈ। ਸਾਰੀ ਉਮਰ ਕਿੰਨਾ ਕੁ ਚਿਰ ਚਲਾਏਗਾ ਏਦਾਂ? ਅਸੀਂ ਤੈਨੂੰ ਜੋੜਨ ਵਾਸਤੇ ਕਹਿ ਦਿੱਤਾ ਵੀ ਠੀਕ ਆ, ਚਲੋ ਕੋਈ ਨਹੀਂ, ਆਪਣੀ ਕਮਾਈ ਚ ਥੋੜਾ ਜਿਹਾ ਦੇ ਦਿੰਦੇ ਆ, ਤੇ ਤੈਨੂੰ ਜੋੜਨ ਵਾਸਤੇ ਅਸੀਂ ਕਿਹਾ ਵੀ ਤੂੰ ਆਪ ਵੀ ਕੋਈ ਹਿੰਮਤ ਕਰ ਵੀ ਸਾਰੀ ਉਮਰ ਸਾਡੇ ਕੋਲੋਂ ਹੀ ਲਈ ਜਾਣਾ। ਇਹ ਜੁਗਤੀਆਂ ਹੁੰਦੀਆਂ ਨੇ, ਮਹਾਂਪੁਰਖ ਜੁਗਤੀਆਂ ਦੱਸਦੇ ਹੁੰਦੇ ਨੇ। ਕਈ ਮੇਰੇ ਵਰਗੇ ਜੁਗਤੀ ਪੁੱਛੀ ਜਾਂਦੇ ਹੁੰਦੇ ਆ, ਕਰਦੇ ਕੁਰਦੇ ਕੁਛ ਨਹੀਂ। ਮੈਂ ਤਾਂ ਆਪਣੀ ਗੱਲ ਕਰ ਰਿਹਾ, ਕਿਸੇ ਦੀ ਨਹੀਂ। ਮੇਰੇ ਵਰਗੇ ਨੇ ਜਦੋਂ ਵੀ ਮਹਾਂਪੁਰਖਾਂ ਨੂੰ, ਮਹਾਂਪੁਰਖੋ ਕਰ ਦੋ ਕਿਰਪਾ। ਮਹਾਂਪੁਰਖ ਕਹਿੰਦੇ ਕਿਰਪਾ ਤੇ ਪਹਿਲੀ ਹੋਈ ਹੈ, ਗੁਰਸਿੱਖਾਂ ਦੇ ਘਰ ਦਾ ਜਨਮ ਹੈ, ਹਜੇ ਹੋਰ ਕਿਰਪਾ ਕਿਹੜੀ ਭਾਲਦਾ? ਉਹ ਗੁਰਸਿੱਖਾਂ ਦੇ ਘਰ ਦਾ ਜਨਮ ਤੈਨੂੰ ਮਿਲ ਗਿਆ, ਗੁਰੂ ਨਾਨਕ ਦਾ ਦਰ ਤੈਨੂੰ ਮਿਲ ਗਿਆ, ਕਲਗੀਆਂ ਵਾਲੇ ਦੀ ਸਿੱਖੀ ਤੈਨੂੰ ਮਿਲ ਗਈ, ਧੰਨ ਗੁਰੂ ਗ੍ਰੰਥ ਸਾਹਿਬ ਗੁਰੂ ਤੈਨੂੰ ਮਿਲ ਗਿਆ। ਉਹ ਹਜੇ ਹੋਰ ਕਿਹੜੀ ਕਿਰਪਾ ਭਾਲਦਾ? ਬਾਕੀ ਤਾਂ ਸਭ ਕੁਝ ਆਪਣੇ ਆਪ ਹੀ ਹੋ ਜਾਏਗਾ, ਤੂੰ ਜੁੜਨਾ ਸ਼ੁਰੂ ਕਰ। ਗੱਲ ਤੇ ਜੁੜਨ ਦੀ ਹੈ, ਜਿੰਨਾ ਜਿੰਨਾ ਜੁੜਦੇ ਜਾਵਾਂਗੇ ਕਿਰਪਾ ਤਾਂ ਆਪਣੇ ਆਪ ਹੁੰਦੀ ਜਾਏਗੀ। ਪਿਆਰਿਓ, ਗੱਲ ਤੇ ਜੁੜਨ ਦੀ ਹੈ। ਸਾਨੂੰ ਮਹਾਂਪੁਰਖਾਂ ਨੇ ਜੋੜਿਆ ਹੈ। ਹੁਣ ਅਗਲੀ ਗੱਲ ਤਾਂ ਸਾਨੂੰ ਕੁਝ ਆਪਣੇ ਆਪ ਹੀ ਹਿੰਮਤ ਕਰਨੀ ਪੈਣੀ ਹੈ। ਮਹਾਂਪੁਰਖਾਂ ਨੇ ਤਾਂ ਸਾਨੂੰ ਲਾਇਆ ਵੀ ਭਾਈ ਜੁੜ ਜਾਓ, ਤੇ ਅਗਲੀ ਗੱਲ ਕੁਝ ਅਸੀਂ ਉਹਨਾਂ ਦੇ ਦਿੱਤੇ ਹੋਏ ਦਰਸਾਏ ਹੋਏ ਮਾਰਗ ਤੇ ਜੋ ਗੁਰੂ ਤੋਂ ਉਹਨਾਂ ਨੇ ਸਾਨੂੰ ਉਪਦੇਸ਼ ਸੁਣਾਇਆ ਹੈ, ਤੇ ਕੁਝ ਅਸੀਂ ਵੀ ਕਮਾ ਲਈਏ ਨਾ ਜੀਵਨ ਆਪਣਾ, ਜੋ ਮਹਾਂਪੁਰਖ ਕਹਿ ਕੇ ਗਏ ਸਾਨੂੰ। ਕਿੰਨੇ ਖੁਸ਼ ਹੋਣਗੇ ਮਹਾਂਪੁਰਖ ਦਰਗਾਹ ਵਿੱਚ ਬੈਠੇ। ਪਿਆਰਿਓ, ਇਸ ਲਈ ਅਸੀਂ ਸੱਚਮੁੱਚ ਉਹਨਾਂ ਦੇ ਜੀਵਨ ਤੋਂ ਸੇਧ ਲੈਣੀ ਹੈ। ਕੁਛ ਨਾ ਕੁਛ ਕਿਣਕਾ ਇੱਕ ਵੀ ਕਿਤੇ ਵਸਾ ਲਿਆ, ਕਿਣਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਕਿਤੇ ਇੱਕ ਵੀ ਕੋਈ ਕਿਣਕਾ ਅਪਣਾ ਲਈਏ, ਕਿੰਨੇ ਬਚਨ ਜਿਹੜੇ ਸੁਣਾਏ ਉਹਨਾਂ ਨੇ ਮਹਾਂਪੁਰਖਾਂ ਨੇ, ਬਾਣੀ ਵਿੱਚੋਂ ਸਾਨੂੰ ਉਪਦੇਸ਼ ਦਿੱਤਾ ਕਿੰਨੇ, ਤੇ ਉਹਦੇ ਵਿੱਚੋਂ ਕਿਤੇ ਇੱਕ ਵੀ ਕਮਾ ਲਈਏ ਅਸੀਂ ਤੇ ਬੇੜੇ ਪਾਰ। ਗੱਲ ਤੇ ਕਮਾਉਣ ਦੀ ਹੈ। ਸੋ ਇਸ ਲਈ ਪਿਆਰਿਓ, ਉਹ ਵੱਖ-ਵੱਖ ਸਾਧੂ ਜਿੰਨੇ ਵੀ ਸੰਸਾਰ ਤੇ ਹੋਏ ਹੈ ਜਾਂ ਹੋ ਕੇ ਗਏ ਹੈ, ਉਹਨਾਂ ਨੇ ਇੱਕੋ ਹੀ ਕਰਤੱਵ ਕੀਤਾ ਹੈ ਵੀ ਸਾਰੇ ਪ੍ਰੇਮੀ ਸੱਜਣ ਜਿਤਨੇ ਵੀ ਸੰਗਤ ਸਾਰੀ ਨਾਮ ਦੇ ਨਾਲ ਜੁੜਦੀ ਰਹੇ, ਸੇਵਾ ਵਿੱਚ ਜੁੜਦੀ ਰਹੇ, ਸਤਸੰਗਤ ਵਿੱਚ ਜੁੜਦੀ ਰਹੇ, ਬਾਣੀ ਦੇ ਨਾਲ ਜੁੜਦੀ ਰਹੇ। ਇਹ ਉਹਨਾਂ ਨੇ ਆਪਣੇ ਜੀਵਨ ਵਿੱਚੋਂ ਸਾਨੂੰ ਸੇਧ ਦਿੱਤੀ ਹੋਈ ਹੈ।